ਅ, ਬਿਲਕੁਲ, ਅ, ਅੱਜ ਬੜਾ ਮੈਂ ਸਮਝਦਾ ਵੀ ਸਾਡੇ ਲਈ ਅ, ਮਾਣ ਮੱਤਾ ਦਿਨ ਆ। ਅੱਜ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਸਿੱਖਿਆ ਵਿਭਾਗ ਵੱਲੋਂ ਅ, ਸਰਕਾਰੀ ਸਕੂਲਾਂ ਦੇ ਅੰਦਰ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਸੋ ਅ, ਮੇਰੇ ਜ਼ਿਲ੍ਹੇ ਦੇ ਔਰ ਮੇਰੇ ਵਿਧਾਨ ਸਭਾ ਹਲਕੇ ਦਾ ਵੱਡਾ ਪਿੰਡ ਬਣੀ ਲੋਧੀ, ਜਿਸ ਸਕੂਲ ਦੇ ਅੰਦਰ ਅੱਜ ਵੱਡੀ ਗੈਦਰਿੰਗ ਹੋਈ ਹੈ, ਵੱਖ-ਵੱਖ ਸਕੂਲਾਂ ਦੇ ਹੈੱਡ ਟੀਚਰ ਆਏ ਨੇ, ਪ੍ਰਿੰਸੀਪਲ ਸਾਹਿਬ ਆਏ ਨੇ ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਨਾਲ ਅ, ਮੇਰੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ, ਅ, ਦੋਵੇਂ ਸਾਡੇ ਡੀਓ, ਡਿਪਟੀ ਡੀਓ ਔਰ ਤਮਾਮ ਜਿਹੜੀ ਫੈਕਲਟੀਜ਼ ਹੈ ਤੇ ਨਾਲ ਜਿਹੜੇ ਮਾਪੇ ਆਏ ਆ ਬੱਚਿਆਂ ਦੇ, ਔਰ ਸਭ ਨੇ ਇਹ ਇਸ ਗੱਲ ਨੂੰ ਅ, ਪ੍ਰਣ ਲਿਆ ਕਿ ਅਸੀਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲਾ ਅ, ਦਿਵਾਉਣ ਦੇ ਵਿੱਚ ਆਪਣਾ ਰੋਲ ਅਦਾ ਕਰਨਾ, ਚਾਹੇ ਪਿੰਡਾਂ ਦੀਆਂ ਪੰਚਾਇਤਾਂ ਨੇ, ਚਾਹੇ ਪਿੰਡਾਂ ਦੀਆਂ ਕੋਈ ਸੰਸਥਾਵਾਂ ਨੇ। ਤੋ ਇਹੀ ਪ੍ਰਾਇਮਰੀ ਸਕੂਲ ਨੇ ਜਿਨ੍ਹਾਂ ਦੇ ਵਿੱਚੋਂ ਪੁਰਾਣੀ ਪੀੜ੍ਹੀ ਅ, ਪੜ੍ਹ ਕੇ ਆਈਏਐਸ ਬਣੀ ਹੈ, ਆਈਪੀਐਸ ਬਣੇ ਨੇ, ਡਾਕਟਰ ਬਣੇ ਨੇ, ਇੰਜੀਨੀਅਰ ਬਣੇ ਨੇ, ਸਾਇੰਟਿਸਟ ਬਣੇ ਨੇ। ਸੋ ਅੱਜ ਪੰਜਾਬ ਦੇ ਅੰਦਰ ਕਰੋੜਾਂ ਰੁਪਈਆ, ਕਰੋੜਾਂ ਕਰੋੜਾਂ ਰੁਪਈਆ ਅ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸਕੂਲਾਂ ਨੂੰ ਭੇਜ ਰਹੀ ਹੈ ਔਰ ਪਹਿਲੀ ਵਾਰ ਹੋ ਰਿਹਾ ਕਿ ਸਿੱਖਿਆ ਵਿਭਾਗ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਬਾਹਰਲੇ ਮੁਲਕਾਂ ਦੇ ਅੰਦਰ ਟ੍ਰੇਨਿੰਗ ਲੈ ਕੇ ਆਏ ਆ, ਤਾਂ ਜੋ ਉੱਥੋਂ ਸਿੱਖ ਕੇ ਜਿਹੜੀ ਇੱਕ ਐਜੂਕੇਸ਼ਨ ਮਹਿਕਮੇ ਦੇ ਅੰਦਰ ਐਜੂਕੇਸ਼ਨ ਦੇ ਵਿੱਚ ਜਿਹੜੀ ਅਪਡੇਟ ਹੋਈ ਹੈ, ਨਵੀਂ ਟੈਕਨੀਕ ਆਈ ਹੈ, ਉਹਨੂੰ ਪ੍ਰਾਪਤ ਕਰਕੇ ਤੇ ਪੰਜਾਬ ਦੇ ਬੱਚਿਆਂ ਨੂੰ ਉਸ ਹਾਣ ਦਾ ਬਣਾਇਆ ਜਾਵੇ। ਸੋ ਅ, ਮੈਂ ਜ਼ਿਲ੍ਹੇ ਪਠਾਨਕੋਟ ਦੇ ਲੋਕਾਂ ਨੂੰ ਅ- ਅਪੀਲ ਕਰਦਾ ਤੇ ਵਿਸ਼ੇਸ਼ ਤੌਰ ਤੇ ਆਪਣਾ ਅ, ਪਿਆਰਾ ਹਲਕਾ ਭੋਆ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ 'ਚ ਪਾਏ ਜਾਣ ਔਰ ਇਹਨਾਂ ਸਕੂਲਾਂ ਦੇ ਅੰਦਰ ਅ, ਨਾ ਅਮ, ਨਾ ਕੇਵਲ ਪੜ੍ਹਾਈ ਬਲਕਿ ਖੇਡਾਂ ਦੇ ਅੰਦਰ ਵੀ ਬੱਚਿਆਂ ਨੂੰ ਚੰਗਾ ਪ੍ਰਮੋਟ ਕੀਤਾ ਜਾ ਰਿਹਾ ਔਰ ਅ, ਮਤਲਬ ਸਕੂਲ ਆਫ ਐਮੀਨੈਂਸ ਬਣੇ ਆ। ਸੋ ਮੈਨੂੰ ਖੁਸ਼ੀ ਆ ਕਿ ਆ ਪਰਸੋਂ ਜਿਹੜਾ ਅ, ਨੌਂ ਸੌ ਇਕਹੱਤਰ ਟੀਚਰ ਅ, ਪੰਜਾਬ 'ਚ ਨਵੇਂ ਭਰਤੀ ਕੀਤੇ ਆ, ਉਹਦੇ ਵਿੱਚ ਬਾਈ ਬਾਈ ਟੀਚਰ ਜਿਹੜੇ ਆ ਮੇਰੇ ਹਲਕੇ ਨੂੰ ਮਿਲੇ ਆ, ਵਿਧਾਨ ਸਭਾ ਭੋਆ ਨੂੰ। ਸੋ ਅ, ਅਸੀਂ ਸਕੂਲਾਂ ਦੀ ਦਸ਼ਾ, ਸਕੂਲਾਂ ਦਾ ਅ, ਜਿਹੜਾ ਪ੍ਰਬੰਧ, ਉਹਨੂੰ ਅ, ਸਮੇਂ ਦੇ ਹਾਣ ਦਾ ਬਣਾਉਣ ਦੇ ਲਈ ਅ, ਮਤਲਬ ਜਿਹੜੀ ਸਹੁੰ ਖਾ ਕੇ ਤੁਰੇ ਆ। ਸੋ ਸਭ ਨੂੰ ਬੇਨਤੀ ਆ ਕਿ ਪ੍ਰਾਇਮਰੀ ਸਕੂਲਾਂ ਦੇ ਅੰਦਰ ਆਪਣੇ ਆਪਣੇ ਬੱਚਿਆਂ ਨੂੰ, ਅ, ਜਿਨ੍ਹਾਂ ਨੇ ਦਾਖਲਾ ਕਰਾਇਆ ਤੇ ਜਿਨ੍ਹਾਂ ਨੇ ਅਜੇ ਨਹੀਂ ਆਸੇ-ਪਾਸੇ ਜਾਂਦੇ ਆ, ਉਹ ਵੀ ਇਹਨਾਂ ਸਕੂਲਾਂ ਅੰਦਰ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਤੇ ਇੱਕ ਵਧੀਆ ਮਾਹੌਲ ਅਸੀਂ ਜਿਹੜਾ ਆ ਉਹ ਬੱਚਿਆਂ ਨੂੰ ਲਾਈਫ ਦੇ ਅੰਦਰ ਦੇ ਸਕੀਏ।